ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਸੁੱਕੇ ਆਲੂ ਦੀ ਸਬਜ਼ੀ। ਬਰੀਕ ਬਰੀਕ ਕੱਟੇ ਹੋਏ ਆ ਆਪਾਂ ਆਲੂ, ਮੀਡੀਅਮ ਜਿਹੇ ਸਾਈਜ਼ ਦੇ ਸੀਗੇ। ਆਪਾਂ ਤਿੰਨ ਆਲੂ ਬਰੀਕ ਬਰੀਕ ਕੱਟੇ ਹੋਏ ਆ, ਕਿਉਂਕਿ ਜ਼ਿਆਦਾ ਮੋਟੇ ਕੱਟੀਏ ਤੇ ਫਿਰ ਹੈ ਨਾ ਇਹ ਜਲਦੀ ਫਰਾਈ ਨਹੀਂ ਹੁੰਦੇ ਹੈਗੇ। ਤੇ ਹੁਣ ਆਪਣੀ ਕੜਾਹੀ ਜਿਹੜੀ ਹੋ ਗਈ ਆ ਗਰਮ, ਤੇ ਹੁਣ ਆਪਾਂ ਪਾਵਾਂਗੇ ਤੇਲ ਥੋੜ੍ਹਾ ਜਿਹਾ। 2 ਕੁ ਚਮਚ ਹੀ ਲਿਆ ਵਾ, ਜ਼ਿਆਦਾ ਨਹੀਂ ਪਾਉਣਾ ਆਪਾਂ। ਲਓ ਜੀ, ਆਪਾਂ ਆਲੂ ਦਿੱਤੇ ਆ ਪਾ ਤੇ ਇਹ ਆਪਾਂ ਗੈਸ ਜ਼ਿਆਦਾ ਨਹੀਂ ਕਰਨਾ, ਆਪਾਂ ਹੈ ਨਾ ਘੱਟ ਫਲੇਮ ਤੇ ਰੱਖਾਂਗੇ ਤੇ ਇਹ ਵਧੀਆ ਤਰੀਕੇ ਨਾਲ ਜਿਹੜੇ ਫਰਾਈ ਹੋ ਜਾਣਗੇ। ਜਦੋਂ ਫਰਾਈ ਹੋ ਗਏ ਤੇ ਫਿਰ ਆਪਾਂ ਇਹਨਾਂ 'ਚ ਪਾਵਾਂਗੇ ਲੂਣ ਮਿਰਚ ਤੇ ਆਪਾਂ ਇਹਨੂੰ ਉੱਪਰੋਂ ਢੱਕ ਦਾਂਗੇ ਤਾਂ ਕਿ ਇਹ ਭਾਫ ਨਾਲ ਛੇਤੀ ਪੱਕ ਜਾਣ। ਵਿੱਚ ਥੋੜ੍ਹਾ ਜਿਹਾ ਧਨੀਆ ਚੀਰ ਕੇ ਪਾ ਦਾਂਗੇ। ਸਬਜ਼ੀ ਆਪਣੀ ਬਣ ਚੁੱਕੀ ਆ। ਜੇ ਤੁਸੀਂ ਚਾਹੋ ਤੇ ਤੁਸੀਂ ਹੈ ਨਾ ਲੰਮੇ ਪੀਸ ਵੀ ਕੱਟ ਕੇ ਇਹਨੂੰ ਬਣਾ ਸਕਦੇ ਹੋ। ਜੀਰੇ ਵਾਲੇ ਆਲੂ ਬਹੁਤ ਸਵਾਦ ਬਣਦੇ ਆ। ਤੇ ਹੁਣ ਆਪਾਂ ਮਸਾਲੇ ਪਾ ਲਾਂਗੇ, ਹਲਦੀ, ਲੂਣ ਤੇ ਇੱਧਰ ਆਪਣੀ ਆ ਗਈ ਲਾਲ ਮਿਰਚ। ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਲਓ ਜੀ, ਜੀਰਾ ਮੈਂ ਥੋੜ੍ਹਾ ਜਿਹਾ ਘੱਟ ਪਾਇਆ ਵਾ, ਤੁਸੀਂ ਇਸ ਤੋਂ ਵੀ ਵੱਧ ਪਾ ਸਕਦੇ ਹੋ ਤੇ ਬਹੁਤ ਵਧੀਆ ਬਣਦੇ ਆ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।